ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇਲੈਕਸ਼ਨ ਦੇ ਦੌਰ ਦੇ ਵਿੱਚ ਜਿਹੜਾ ਡੋਰ ਟੂ ਡੋਰ ਜਿਹਨੂੰ ਕਹਿੰਦੇ ਆ, ਉਹ ਆਪਣੇ ਪਿੰਡ ਦੇ ਵਿੱਚ ਕੱਢ ਰਹੇ ਸੀ ਅਤੇ ਅੱਜ ਦੀਆਂ ਵੀ ਛੋਟੀਆਂ ਜਿਹੀਆਂ ਸਰਗਰਮੀਆਂ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਡੇ ਪਿੰਡ ਦੀ ਆਬਾਦੀ ਬਾਰਾਂ ਕੁ ਸੌ ਤੋਂ ਤੇਰ੍ਹਾਂ ਸੌ ਦੇ ਵੋਟ ਦੇ ਵਿੱਚ ਆ, ਪਰ ਪਿੰਡ ਕਾਫੀ ਫੈਲਿਆ ਹੋਇਆ, ਇਸ ਕਰਕੇ ਸਾਨੂੰ ਤਿੰਨ ਚਾਰ ਘੰਟੇ ਡੋਰ ਟੂ ਡੋਰ ਕੱਢਦਿਆਂ ਲੱਗ ਜਾਂਦੇ ਆ। ਸੋ ਅੱਜ ਮੋਸਟਲੀ ਸਾਰਾ ਦਿਨ ਜਿਹੜਾ ਆ ਉਹ ਅਸੀਂ ਪਿੰਡ 'ਚ ਹੀ ਕੁਛ ਪਰਿਵਾਰਾਂ ਨੂੰ, ਫਿਰ ਕੁਛ ਜਿਹੜੇ ਨੇੜੇ ਦੇ ਪਰਿਵਾਰ ਹੁੰਦੇ ਆ ਉਹਨਾਂ ਦੇ ਘਰਾਂ 'ਚ ਬਹਿਣਾ ਵੀ ਪੈਂਦਾ। ਸੋ ਉਹ ਸ਼ਾਮ 'ਤੇ ਰੱਖੇ ਸੀ ਉਹਨਾਂ, ਸ਼ਾਮ ਨੂੰ ਉਹਨਾਂ ਨਾਲ ਗੱਲਬਾਤ ਦੁੱਖ ਸੁੱਖ ਕਰਨ ਵਾਲਾ, ਅਤੇ ਜਿਹੜੇ ਦਿਨੇ ਸੀਗੇ ਜਿਵੇਂ ਆਹ ਤੁਰੇ ਫਿਰ ਰਹੇ ਅਸੀਂ, ਇਹ ਇੱਕ ਇੱਕ ਦੋ ਦੋ ਮਿੰਟ ਹਰ ਘਰ 'ਚ ਕਹਿ ਕੇ ਆਉਣ ਤੋਂ ਬਾਅਦ ਫਿਰ ਸ਼ਾਮ ਨੂੰ ਆਪਣੇ ਘਰ ਬੈਠਕ ਦੇ ਵਿੱਚ ਆ ਸਾਡੀ ਬੈਠਕ ਹੈ ਜੀ।
ਜਿਹੜਾ ਇਸ ਤੇ ਬਲਾਕ ਸੰਮਤੀ ਜਿਹੜੀ ਹੈ ਨਾ, ਇਸ ਢੰਗ ਨਾਲ ਚੱਲਣੀ ਕਿ ਮਜੀਠੀਏ ਦੇ ਵੋਟ ਇਸ ਭਾਵਨਾ ਨਾਲ, ਇਸ ਸਿੱਦਤ ਨਾਲ, ਇਸ ਜਜ਼ਬੇ ਨਾਲ ਇਲੈਕਸ਼ਨ ਲੜ ਰਹੇ ਹਾਂ ਕਿ ਬਾਬੇ ਨੇ ਮਜੀਠੀਏ ਨੂੰ ਗਲਤ ਅੰਦਰ ਕੀਤਾ ਤੇ ਅਸੀਂ ਉਹਨੂੰ ਵੋਟਾਂ ਪਾ ਕੇ ਉਹਦੀ ਗੈਰ ਹਾਜ਼ਰੀ 'ਚ ਦੱਸਣਾ, ਉਹਦੀ ਜੇਲ੍ਹ 'ਚ ਰਹਿੰਦਿਆਂ ਇਹ ਦੱਸਣਾ ਸਰਕਾਰ ਕਿਹੜਾ ਝੱਲੋ ਸਾਡੇ ਪੰਜਾਬ ਤੇ ਚਿੱਟੇ ਦਾ ਰੌਲਾ ਜੋ ਕਿ ਕਾਫੀ
ਪੁਰਾਣਾ ਸਾਡਾ ਘਰ ਬਣਿਆ ਹੋਇਆ ਉੱਨੀ ਸੌ ਸਤਾਈ ਦਾ, ਅਤੇ ਉੱਥੇ ਥੋੜ੍ਹਾ ਪ੍ਰੈਸ ਨਾਲ ਮੇਰੇ ਪਿਤਾ ਜੀ ਉਹਨਾਂ ਦੀ ਵਾਰਤਾਲਾਪ ਸੀ ਕੁਛ, ਅਤੇ ਉਹ ਕਰਕੇ ਅਤੇ ਫਿਰ ਇਹ ਬੇਸਿਕਲੀ ਆ ਵੀ ਅਖੀਰ 'ਤੇ ਜਿਹੜਾ ਪ੍ਰੈਸ ਨੂੰ ਟਾਈਮ ਦਿੱਤਾ ਸੀਗਾ, ਇਹ ਤੋਂ ਪਹਿਲਾਂ ਅਸੀਂ ਸਾਰੇ ਘਰਾਂ ਵੱਲ ਜਿਹੜੇ ਆਪਣੇ ਨੇ ਜਾਂ ਸਾਰਿਆਂ ਵੱਲ ਜਾ ਆਏ ਸੀਗੇ।
ਕੀ ਲੱਗਦਾ ਸੀ ਤੁਹਾਨੂੰ ਬਾਰੇ? ਅਸੀਂ ਕਦੀ ਕੋਈ।
ਹਾਂਜੀ ਦੋਸਤੋ, ਅੱਜ ਸਾਡਾ ਕੁਛ ਲੋਕਲ ਹੀ ਮੀਟਿੰਗਸ ਸੀਗੀਆਂ ਆਪਣੇ ਪਿੰਡ ਦੇ ਵਿੱਚ ਹੀ, ਅਤੇ ਕੁਛ ਪ੍ਰੈਸ ਪ੍ਰੂਸ ਵਾਲਿਆਂ ਨਾਲ ਬੈਠੇ ਅਤੇ ਕੁਛ ਵਾਰਤਾ ਹੋਈਆਂ। ਮੈਂ ਇੱਕ ਚੀਜ਼ ਹੁਣੇ ਸੋਚ ਰਿਹਾ ਸੀ ਕਿ ਤੁਹਾਡੇ ਨਾਲ ਨਾਲੇ ਤੇ ਦਿਨ ਹੁਣ ਵਾਈਂਡ ਅਪ ਕਰ ਦੇਣਾ, ਆਪਾਂ ਵਾਪਸੀ ਕਰ ਲੈਣੀ ਆ, ਤੇ ਨਾਲੇ ਤੁਹਾਡੇ ਨਾਲ ਗੱਲ ਇਹ ਕਰਦੇ ਵੀ ਕੁਛ ਹਰ ਇੱਕ ਬੰਦਾ ਕੰਮ ਲਈ ਨਹੀਂ ਜੁੜਿਆ ਹੁੰਦਾ। ਕੁਛ ਪਰਿਵਾਰ ਜਾਂ ਕੁਛ ਕਹਿ ਲਓ ਕਿ ਆਦਮੀ ਔਰਤਾਂ ਇਸ ਕਰਕੇ ਜੁੜੇ ਨੇ ਵੀ ਇੱਕ ਚੰਗੀ ਧਿਰ ਆ, ਸਾਨੂੰ ਕਦੀ ਇਹਨਾਂ ਦੇ ਹੁੰਦਿਆਂ ਇੱਕ ਆਸ ਹੀ ਹੁੰਦੀ ਕਿ ਕਦੀ ਸਮੱਸਿਆ ਆਈ ਨਹੀਂ ਤੇ ਗਾਂਹ ਇਹਨਾਂ ਨੇ ਆਉਣ ਵੀ ਨਹੀਂ ਦੇਣੀ। ਉਹ ਉਸ ਕਰਕੇ ਹੀ ਸਾਡੇ ਨਾਲ ਨੇ। ਉਹਨਾਂ ਨੂੰ ਕੋਈ ਨਹੀਂ ਵੀ ਸਾਡਾ ਫਲਾਣਾ ਫਾਇਦਾ ਨਹੀਂ ਹੋਇਆ, ਸਾਡਾ ਫਲਾਣਾ ਇਹ ਮਤਲਬ ਕੋਈ ਵੀ ਉਹਨਾਂ ਨੇ ਕਦੀ ਸਵਾਲ ਨਹੀਂ ਪਾਇਆ ਜਦੋਂ ਵੀ ਅਸੀਂ ਗਏ। ਸੋ ਜਦੋਂ ਤੁਹਾਡੀਆਂ ਇਹੋ ਜਿਹੀਆਂ ਵੋਟਾਂ ਹੋਣ ਨਾ, ਸਮਝੋ ਕਿ ਤੁਸੀਂ ਕਮਾਈ ਕੀਤੀ ਹੈ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੇ ਬਜ਼ੁਰਗਾਂ ਨੇ ਕਮਾਈ ਕੀਤੀ ਆ, ਉਹ ਦੁੱਖ ਸੁੱਖ ਦੇ ਸਾਥੀ ਰਹੇ ਨੇ ਹਮੇਸ਼ਾ। ਤੇ ਮੈਂ ਅਰਦਾਸ ਵੀ ਕਰਦਾ ਪਰਮਾਤਮਾ ਅੱਗੇ ਕਿ ਜੇ ਸਾਡੀ ਪੀੜ੍ਹੀ ਹੁਣ ਕੰਮ ਕਰਨ ਡਈ ਆ ਨਾ, ਤੇ ਇਹੋ ਜਿਹਾ ਹੀ ਵਿਹਾਰ ਅਸੀਂ ਬਣਾ ਕੇ ਰੱਖੀਏ, ਤੇ ਤੁਸੀਂ ਵੀ ਅਰਦਾਸ ਕਰਿਓ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੇਖਣ ਲਈ।